ਬਹੁਤ ਵਧੀਆ, ਬੱਲੇ ਬੱਲੇ ਸੀਗਾ। ਕੱਲ ਵਰਗਾ ਨਜ਼ਾਰਾ ਨਹੀਂ ਯਾਰ ਤੇ ਇਕੱਠੇ ਬਹੁਤ ਜ਼ਿਆਦਾ ਬਿਲਕੁਲ।
ਬੜਾ ਕਿੱਥੇ ਲੰਘ ਰਹੀ ਆਪਾਂ
ਹਾਂ, ਅੱਛਾ, ਜਦੋਂ ਤੁਸੀਂ ਰੀਲਾਂ ਤਾਂ ਤੁਸੀਂ ਬਣਾਉਣ ਲੱਗ ਗਏ, ਮੈਨੂੰ ਇਹਦਾ ਖਾਣ ਪੀਣ ਵਾਲੇ ਜਾਂ ਜਾਂ ਚੱਕਰ ਜਾਣਗੇ।
ਆਰਤੀ ਵਿੱਚ
ਅੱਛਾ,
ਬਾਕੀ ਕੱਲ ਨੂੰ ਤੁਸੀਂ ਪੱਕ ਤੋਂ ਕੱਲ ਨੂੰ
ਇਹ ਵੀ ਗੱਲ ਹੋਇਆ, ਸਾਲ ਬਾਅਦ ਤਿਉਹਾਰ ਆਉਂਦਾ ਹੈ ਹਨਾ, ਇੰਜੋਏ ਕਰਨਾ ਸੀਗਾ। ਉਹ ਬਰਾਬਰਾ ਕੀ ਆ ਮੈਂ।
ਕੱਲ ਇਹਦੀ ਵੀਹ ਸਤਾਈ
ਅੱਛਾ, ਕਿੰਨੇ ਪਾਵੇ ਹੈ ਪਾਵੇ ਲੱਗ
ਕਿੰਨੇ ਚਾਰ ਚਾਰ ਉਹ ਵੀ ਪਾਈ ਆਪਾਂ ਚਾਰ ਸਿਰ ਚਾਰ ਇੱਧਰ ਚਾਰ।
ਅੱਛਾ, ਉਹ ਉਹ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਿਹੜੀਆਂ ਰੀਲਾਂ ਪਾਈ ਜਾਂਦੇ ਮਾਸਟਰ? ਅੱਜ ਰੀਲਾਂ ਬਣਾਉਂਦੇ ਫਿਰਦੇ ਹੋ ਭਾਈ।
ਬਾਬਾ ਜੀ ਦੁਸਹਿਰਾ ਦੇਖ ਕੇ ਆਏ ਸੀਗੇ ਤੇ ਉਹਦੀਆਂ ਗੱਲਾਂ ਬਾਤਾਂ ਕਰ ਰਹੇ ਸੀਗੇ।
ਉਹ ਵਿਊ ਵਿਊ
ਉਹ ਹਾਂ, ਇਹ ਕੱਲ੍ਹ ਵਾਲੀ ਸਟੋਰੀ ਦੇ ਇੰਨੇ ਵੀ ਆ ਗਏ।
ਬਾਅਦ ਕਾਹਦੀਆਂ ਵੀਡੀਓ ਬੜੇ ਖੁਸ਼ ਹੋ ਗਏ ਹੈ। ਅੱਛਾ, ਰਾਵਣ ਫੂਕ ਕੇ ਆਏ ਹੋ?
ਹਾਂਜੀ ਹਾਂ ਬਾਬਾ ਜੀ।
ਅੱਛਾ ਅੱਛਾ, ਰਾਵਣ ਫੂਕ ਕੇ ਆ ਗਿਆ, ਤੁਸੀਂ ਪਤੰਦਰ ਰੀਲਾਂ ਬਣਾਉਂਦੇ ਫਿਰਦੇ ਹੋ। ਆਜੋ, ਮੈਂ ਸਮਝਾਉਣਾ ਤੁਹਾਨੂੰ ਰਾਵਣ ਕਿਉਂ।
ਅੱਛਾ ਬਾਬਾ ਜੀ,
ਆਜੋ, ਸਥਾਨ ਤੇ ਬਹਿਨੇ ਆਪਣੇ।
ਅੱਛਾ ਜੀ, ਆ ਜਾਓ ਬਾਬਾ ਜੀ।
ਆਜੋ, ਜਲ ਪਾਣੀ। ਆਜੋ ਆਜੋ।
ਬਾਬਾ ਜੀ ਹੋ ਗਿਆ। ਉਹ ਬਾਬਾ ਕਿੱਧਰ ਲਈ ਜਾਂਦਾ, ਦੇਖੀ ਕਿਤੇ ਜ਼ਿਆਦੇ ਨਾ ਕਲਾਸ ਲਾ ਦੇ ਆਪਣੀ।
ਨਹੀਂ ਨਹੀਂ, ਘਬਰਾਓ ਨਾ, ਘਬਰਾਓ ਨਾ, ਮੈਨੇ ਉੱਥੇ ਆ ਜਾਓ।
ਬਾਬਾ
ਸਵਾਲ ਪੁੱਛਾਂ, ਤੁਸੀਂ ਉਹ ਸਵਾਲ ਦਾ ਉੱਤਰ ਦਿਓਗੇ ਨਾ? ਪੂਰਾ ਧਿਆਨ ਨਾਲ ਸੁਣੀ ਸੀ ਤੁਸੀਂ ਗੱਲਬਾਤ?
ਲੰਗਰ ਆਇਆ ਪਿਆ।
ਇਹ ਸਾਡੇ ਗੁਰਮੁਖ ਪਿਆਰੇ ਭਾਈ ਸੁਖਪਾਲ ਸਿੰਘ ਜੀ, ਇਹ ਵੀ ਦਾਸ ਨਾਲ ਸੇਵਾ ਨਿਭਾਉਂਦੇ ਨੇ।
ਅੱਛਾ ਜੀ,
ਬੱਚਿਆਂ ਨੂੰ ਨਿਤਨੇਮ, ਗੁਰਬਾਣੀ ਦੀ ਸੰਥਿਆ, ਇਤਿਹਾਸ ਦੀ ਸੰਥਿਆ ਕਰਵਾਉਂਦੇ ਨੇ। ਚਲੋ, ਮਹਾਰਾਜ ਸਾਹਿਬ ਇਹਨਾਂ ਤੋਂ ਸੇਵਾ ਲੈ ਰਹੇ ਨੇ।
ਧੰਨਵਾਦ।
ਆਓ ਆਪਾਂ ਵੀ ਕਰਦੇ ਹਾਂ ਗੱਲ ਬਹਿ ਕੇ।
ਹਾਂਜੀ ਹਾਂ,
ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਸਹਿਰਾ ਦੇਖ ਕੇ ਆਏ ਹੋ? ਕਿੱਥੇ ਗਏ ਸੀ ਕੱਲ?
ਕੱਲ੍ਹ ਅਮਰਗੜ੍ਹ ਗਏ ਸੀ ਬਾਬਾ ਜੀ ਦੁਸਹਿਰਾ ਦੇਖਣ।
ਅੱਛਾ ਅੱਛਾ, ਬੜੇ ਖੁਸ਼ ਸੀ ਕਾ, ਬੜੀਆਂ ਰੀਲਾਂ ਬਣਾ ਕੇ ਲਿਆਏ ਹੋ।
ਹਾਂਜੀ ਬਾਬਾ ਜੀ, ਖੁਸ਼ ਵਾਲਾ ਕੰਮ ਹੀ ਸੀ ਜੀ, ਬੜਾ ਇਕੱਠ ਸੀ ਜੀ ਉੱਥੇ, ਰਾਵਣ ਫੂਕਿਆ, ਪਟਾਕੇ ਠਾ ਠਾ, ਉੱਥੇ ਦਾ ਗਾਹ ਪੈ ਗਿਆ ਜੀ ਪੂਰਾ।
ਅੱਛਾ, ਆਇਆ ਹਾਏ,
ਤਾਂ ਇੱਥੇ ਤੱਕ ਬਾਜਾਂ ਸੁਣੀਆਂ ਨੇ ਜੀ ਅਸੀਂ ਇੱਥੇ ਪਟਿਆਲੇ ਦੀ ਸੇਵਾ ਕਰਦੇ।
ਇਹ ਜੇ ਰਾਵਣ ਤਾਂ ਥਾਂ ਥਾਂ ਰੋਜ਼ ਹੀ ਫੂਕੇ ਜਾਂਦੇ ਨੇ, ਦੇਖੋ ਹਰੇਕ ਸਾਲ ਹੀ ਫੂਕਦੇ ਨੇ ਦੁਸਹਿਰੇ ਨੂੰ, ਸਾਰੇ ਸ਼ਹਿਰਾਂ ਦੇ ਗਰਾਊਂਡ ਭਰੇ ਹੁੰਦੇ ਨੇ। ਪਰ ਮੈਨੂੰ ਦੇਖ ਕੇ ਲੱਗਿਆ ਵੀ ਇਹ ਖੁਸ਼ੀ ਮਨਾਉਂਦੇ ਆਉਂਦੇ ਨੇ ਰਾਵਣ ਫੂਕੇ ਦੀ, ਇਹ ਖੁਸ਼ੀ ਵਾਲੀ ਗੱਲ ਨਹੀਂ ਹੈਗੀ ਅਸਲ ਵਿੱਚ ਕੋਈ ਵੀ।
ਬਾਬਾ ਜੀ ਕਿਉਂ ਖੁਸ਼ੀ?
ਉਹ ਤਾਂ ਬੜੀ ਖੁਸ਼ੀ ਆਈ ਜੀ, ਆਨੰਦ ਲਿਆ ਪੂਰਾ।
ਉਹ ਤਾਂ ਅਸੀਂ ਤਾਂ ਪੂਰਾ ਆਨੰਦ ਲਿਆ ਸੀ, ਤੁਸੀਂ ਕਹਿੰਦੇ ਖੁਸ਼ੀ ਵਾਲੀ ਗੱਲ ਨਹੀਂ।
ਦੇਖੋ ਖੁਸ਼ੀ ਇਸ ਗੱਲ ਦੀ ਮਨਾਈ ਜਾਂਦੀ ਹੁੰਦੀ ਹੈ ਜੇ ਕੋਈ ਮਤਲਬ ਕਿਸੇ ਮਾੜੇ ਬੰਦੇ ਨੂੰ ਮਾਰਿਆ ਜਾਵੇ, ਉੱਪਰ ਖਤਮ ਕੀਤਾ ਜਾਵੇ, ਹਨਾ।
ਜੀ
ਚਲੋ ਇਹ ਤਾਂ ਖੁਸ਼ੀ ਹੈ ਵੀ ਉਹਦਾ ਦੁੱਖ ਸੀ ਕਿਸੇ ਨੂੰ, ਉਹ ਬੰਦਾ ਚੰਗਾ ਨਹੀਂ ਸੀ ਕੋਈ, ਹਨਾ। ਤੇ ਬੁਰਿਆਈ ਦਾ ਨਾਸ ਕਰਕੇ ਤਾਂ ਖੁਸ਼ੀ ਹੁੰਦੀ ਹੈ, ਪਰ ਰਾਵਣ ਤਾਂ ਬਹੁਤ ਚੰਗਾ ਬੰਦਾ ਸੀ। ਪਤਾ ਇਸ ਗੱਲ ਦਾ?
ਚੰਗਾ ਬੰਦਾ ਬਾਬਾ ਜੀ, ਜੇ ਚੰਗਾ ਹੁੰਦਾ ਉਹਨੂੰ ਹਰ ਸਾਲ ਫੂਕਦੇ, ਉਹ ਵੀ ਮੈਦਾਨ 'ਚ ਖੜਾ ਕੇ ਜਲੂਸ ਕੱਢ ਕੇ ਉਹਦਾ।
ਨਾ ਨਾ, ਚੰਗਾ ਚੰਗਾ ਕਿੱਥੇ ਸੀ ਉਹ।
ਆਪਾਂ ਹਿੰਦੁਸਤਾਨ 'ਚ ਰਹਿੰਦੇ ਹਾਂ, ਭਾਰਤ 'ਚ, ਪੰਜਾਬ 'ਚ, ਪਰ ਹਾਲਾਤ ਇਦਾਂ ਦੇ ਨੇ, ਮੈਨੂੰ ਤੁਹਾਨੂੰ ਦੇਖ ਕੇ ਵੀ ਤਰਸ ਆਇਆ ਵੈਸੇ ਜਦੋਂ ਤੁਸੀਂ ਖੁਸ਼ੀ ਮਨਾਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਆਪਣੇ ਲੋਕ ਤਾਂ ਨਾ ਇੱਥੇ ਕਿਸੇ ਚੰਗੇ ਬੰਦੇ ਦਾ ਜਦੋਂ ਨੁਕਸਾਨ ਹੁੰਦਾ ਉਦੋਂ ਹੀ ਖੁਸ਼ ਹੁੰਦੇ ਨੇ ਅਸਲ 'ਚ ਇਹ ਲੋਕ।
ਬਾਬਾ ਜੀ ਕੋਈ ਗੱਲ ਜੀ ਨਹੀਂ ਬਣੀ ਜੀ।
ਗੱਲ ਬਣਾਉਣੇ ਆ, ਦੇਖ ਆਪਾਂ ਕੋਈ ਆਪਣੀਆਂ ਮਨ ਘੜਤ ਗੱਲਾਂ ਨਹੀਂ ਕਰਦੇ।
ਹਾਂਜੀ।
ਦੇਖੋ ਆ ਬੱਚੇ ਛੋਟੇ ਛੋਟਿਆਂ ਨੂੰ ਆਪਾਂ ਇਸੇ ਕਰਕੇ ਇੱਥੇ ਬਿਠਾਇਆ, ਭਾਈ ਸਾਹਿਬ ਪੜ੍ਹਾਉਂਦੇ ਨੇ, ਸਿਖਾਉਂਦੇ ਨੇ। ਇਤਿਹਾਸ ਜਦੋਂ ਪੜ੍ਹਦੇ ਆ ਨਾ ਫੇਰ ਪਤਾ ਲੱਗਦਾ ਹੈ। ਗੁਰਬਾਣੀ ਪੜ੍ਹੋ ਸੁਣੋ ਫੇਰ ਪਤਾ ਲੱਗੂਗਾ। ਰਾਵਣ ਮਾੜਾ ਨਹੀਂ ਸੀ, ਰਾਵਣ ਵਿੱਚ ਤਾਂ ਗੁਣ ਬਹੁਤ ਸੀ।
ਗੁਣ।
ਦੇਖੋ ਪੰਜ ਗੁਣ ਹੁੰਦੇ ਨੇ, ਵੱਡੇ ਗੁਣ ਨੇ ਪੰਜ, ਉਹ ਕਿਸੇ ਹਰੇਕ ਬੰਦੇ 'ਚ ਇਕੱਠੇ ਨਹੀਂ ਹੁੰਦੇ।
ਹਾਂ।
ਰਾਵਣ ਵਿੱਚ ਪੰਜੇ ਹੀ ਗੁਣ ਸੀ। ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਹੈ ਅਤ ਸੁੰਦਰ ਕੁਲੀਨ ਚਾਤਰ ਮੁਖ ਗਿਆਨੀ ਧਨਵੰਤ, ਪੰਜ ਗੁਣ ਨੇ ਇਹ। ਅਤ ਸੁੰਦਰ ਭਾਵ ਅੱਤ ਦੇ ਹੀ ਸੁੰਦਰ, ਇਹ ਗੁਣ ਰਾਵਣ ਵਿੱਚ ਸੀ। ਜਦੋਂ ਮਹਿਲਾਂ ਚੋਂ ਨਿਕਲਦਾ ਸੀ ਨਾ, ਸੂਰਜ ਫਿੱਕਾ ਪੈਂਦਾ ਸੀ, ਇਹ ਗੁਣ ਸੀ ਰਾਵਣ ਦੇ ਵਿੱਚ।
ਹੂੰ।
ਦੂਜਾ ਕੁਲੀਨ, ਉੱਚੀ ਕੁਲ ਵਿੱਚ ਪੈਦਾ ਹੋਇਆ ਸੀ।
ਅੱਛਾ ਜੀ।
ਚਾਤਰ, ਚਾਤਰ ਚਲਾਕ ਇੰਨਾ ਸੀ, ਦੇਖ ਲਓ। ਉਹ ਇਹ ਵੀ ਕਿਹਾ ਜਾਂਦਾ ਨੇ ਵੀ ਰਾਵਣ ਦੇ ਦਸ ਸਿਰ ਸੀ, ਸਿਰ ਨਹੀਂ ਸੀ ਦਸ, ਸਿਰ ਇੱਕੋ ਹੀ ਸੀ, ਪਰ ਸਮਝ ਸੋਝੀ ਸਿਆਣਪ ਦਸ ਸਿਰਾਂ ਜਿੰਨੀ ਇੱਕ ਚ ਸੀ ਉਹਦੇ।
ਹੂੰ।
ਚਾਤਰ ਇੰਨਾ ਸੀ, ਇਹ ਵੀ ਗੁਰਬਾਣੀ ਗਵਾਹੀ ਭਰਦੀ ਹੈ, ਜਿਨ ਸੀਤਾ ਆਂਦੀ ਡੌਰੂ ਆਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਹੈ।
ਹਾਂਜੀ।
ਸਮੇਂ ਦੇ ਅਵਤਾਰ ਰਾਮਚੰਦਰ ਦੀ ਘਰ ਵਾਲੀ ਸੀਤਾ ਨੂੰ ਡੌਰੂ ਵਜਾ ਕੇ ਚੱਕ ਲਿਆਏ ਸੀ। ਹੋ ਸਕਦਾ ਐਡਾ ਚਾਤਰ ਚਲਾਕ ਕੋਈ। ਚੌਥਾ ਗੁਣ ਸੀ ਰਾਵਣ ਦੇ ਵਿੱਚ ਮੁੱਖ ਗਿਆਨੀ।
ਮੁਖ ਤੋਂ ਚਾਰ ਵੇਦਾਂ ਦਾ ਵਕਤਾ ਸੀ ਉਹ ਬੁਲਾਰਾ। ਇਹ ਕਹਿ ਲਓ ਵੀ ਜਿਹੜੇ ਵੇਦ ਪੜ੍ਹਨ ਦੇ ਵਾਸਤੇ, ਸਿੱਖਣ ਦੇ ਵਾਸਤੇ ਉਮਰਾਂ ਲੰਘ ਜਾਂਦੀਆਂ ਨੇ, ਰਾਵਣ ਨੂੰ ਚਾਰੇ ਵੇਦ ਜ਼ਬਾਨੀ ਕੰਠ ਸੀ, ਭਾਵ ਯਾਦ ਸੀ ਉਹਨੂੰ ਸਮੇਤ ਅਰਥ।
ਅੱਛਾ ਜੀ।
ਐਡਾ ਗੁਣੀ ਵਿਦਵਾਨ ਵਿਦਵਾਨ ਸੀ।
ਰਾਵਣ ਨੂੰ ਜੀ
ਪੰਜਵਾਂ ਗੁਣ ਸੀਗਾ ਉਹਦੇ ਵਿੱਚ ਧਨਵੰਤ, ਭਾਵ ਧਨੀ, ਅਮੀਰ।
ਹਾਂ ਹਾਂ
ਸਰਬ ਸੋਇਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਬਾਣੀ ਵਿੱਚ ਲਿਖਿਆ ਵੀ ਸਾਰੀ ਲੰਕਾ ਹੀ ਉਹਦੀ ਸੋਨੇ ਦੀ ਸੀ, ਮਹਿਲ ਮਾੜੀਆਂ ਸਭ ਸੋਨੇ ਦਾ ਸੀ ਉਹਦਾ, ਉਹ ਤੋਂ ਵੱਧ ਕੇ ਕੋਈ ਨਹੀਂ ਸੀਗਾ। ਇੰਨਾ ਧਨੀ ਸੀ, ਅਮੀਰ ਸੀ ਉਹ, ਇੰਨੇ ਗੁਣ ਸੀ। ਐਡੇ ਗੁਣੀ ਬੰਦੇ ਨੂੰ ਫੂਕ ਕੇ ਲੋਕ ਤਾੜੀਆਂ ਮਾਰਦੇ ਨੇ, ਮੇਲਿਆਂ ਦਾ ਰੂਪ ਦਿੱਤਾ, ਜਸ਼ਨ ਮਨਾਉਂਦੇ ਨੇ। ਇਹ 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 ਮਾੜੀ ਸੋਚ ਆ ਸਾਡੇ ਲੋਕਾਂ ਦੀ, ਇਹ ਸਾਡੀ ਕੌਮ ਦੀ ਤਰਾਸਦੀ ਆ। ਦੇਖੋ ਸਾਨੂੰ ਸਮਝ ਆਉਣੀ ਚਾਹੀਦੀ। ਤੁਸੀਂ ਚਲੋ ਚਿੱਟਾ ਦਾੜਾ ਹੈ ਮਹਾਰਾਜ ਨੇ, ਹਨਾ, ਆਪਾਂ ਨੂੰ ਸਿੱਖਣਾ ਚਾਹੀਦਾ ਇਸ ਗੱਲ।
ਬਾਬਾ ਜੀ ਇਹ ਆ ਚਲੋ ਠੀਕ ਆ ਜੀ, ਤੇ ਉਹਨਾਂ ਉਹਦੇ ਚ ਇੰਨੇ ਗੁਣ ਸੀ, ਆਹ ਤਾਂ ਫਿਰ ਉਹਨੇ ਮਾੜਾ ਹੀ ਕੰਮ ਕੀਤਾ ਸੀ ਨਾ ਜਿਹੜਾ ਹਾਂ ਸੀਤਾ ਨੂੰ ਸੀਤਾ ਨੂੰ ਚੱਕ ਲੈ, ਕਿਸੇ ਦੀ ਜਨਾਨੀ ਨੂੰ ਚੱਕ ਕੇ ਲੈ ਜੂ ਕੋਈ ਬੰਦਾ, ਇਹ
ਸੀਤਾ ਨੂੰ ਚੱਕ ਲਿਆ ਸੀ। ਹਾਂ, ਤਾਂ ਹੀ ਤਾਂ ਫੂਕ ਲਿਆ ਫਿਰ।
ਹਾਂ ਦੇਖੋ ਦੇਖੋ ਇਹ ਇਹ ਵੀ ਗੱਲ ਹੈ, ਦੇਖੋ ਇਤਿਹਾਸ 'ਚ ਹੈਗੀਆਂ ਗੱਲਾਂ, ਪਰ ਅਸੀਂ ਉਹੀ ਗੱਲਾਂ ਨੋਟ ਰੱਖਦੇ ਹਾਂ ਜਿਹੜੀਆਂ ਤਾਂ ਉਹਦਾ ਕਹਿ ਲਓ ਵੀ ਨੈਗੇਟਿਵ ਜਾਂਦੀਆਂ ਨੇ, ਉਲਟ ਜਾਂਦੀਆਂ ਨੇ, ਪਰ ਉਹਦਾ ਭਾਵ ਨਹੀਂ ਅਸੀਂ ਸਮਝਦੇ।
ਕਿੱਦਾਂ ਦੀ ਚੰਗੀ ਗੱਲ ਹੈ ਜੀ? ਹਾਂਜੀ ਹਾਂ
ਸੀਤਾ ਨੂੰ ਕਿਉਂ ਚੁੱਕਿਆ? ਰਾਵਣ ਦੀ ਭੈਣ ਸੀ ਸਰੂਪਨਖਾ। ਸਰੂਪਨਖਾ ਦਾ ਮਤਲਬ ਹੈ ਵੀ ਉਹ ਸੋਹਣੀ ਸੀ, ਉਹਦੇ ਨੈਣ ਨਕਸ਼ ਸੋਹਣੇ ਸੀ, ਸਰੂਪਨਖਾ। ਉਹਨਾਂ ਵੇਲਿਆਂ 'ਚ ਰਿਵਾਜ ਹੁੰਦਾ ਸੀ ਸਵੰਬਰ ਦਾ, ਵੀ ਬੀਬੀਆਂ ਨਾ ਆਪਣਾ ਵਰ, ਸਵੰਵਰ ਆਪ ਚੁਣਦੀਆਂ ਹੁੰਦੀਆਂ ਸੀ ਜਿਹਦੇ ਨਾਲ ਵਿਆਹ ਕਰਾਉਣਾ। ਸਵੰਬਰ ਰਚਿਆ ਗਿਆ। ਸਰੂਪਨਖਾ ਨੇ ਰਾਮ ਦੀ ਰਾਮ ਦੇ ਭਰਾ ਲਕਸ਼ਮਣ ਨੂੰ ਚੁਣ ਲਿਆ ਵੀ ਮੈਂ ਇਹਦੇ ਨਾਲ ਸ਼ਾਦੀ ਕਰਾਉਣੀ, ਸਵੰਵਰ ਚੁਣਿਆ। ਜਦੋਂ ਉਹ ਵਰਮਾਲਾ ਕਹਿ ਲਓ ਉਹਨੂੰ ਅਪਣਾਉਣ ਦੇ ਵਾਸਤੇ ਮਾਲਾ ਪਾਉਣ ਲੱਗੀ ਉਹਦੇ ਗਲ 'ਚ, ਪਰ ਲਕਸ਼ਮਣ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਉਹ ਕਹਿੰਦੀ ਮੈਂ ਸੁੰਦਰ ਹਾਂ, ਹਰ ਕੋਈ ਮੇਰੀ ਸੁੰਦਰਤਾ ਦੀ ਦਾਦ ਦਿੰਦਾ, ਮੇਰੀ ਵਡਿਆਈ ਕਰਦਾ, ਸੋਭਾ ਕਰਦਾ, ਸੋਹਣੀ ਹੈ, ਤੂੰ ਜਵਾਬ ਕਿਉਂ, ਜਿੱਦ ਕਿਉਂ ਕਰਦਾ? ਪਰ ਲਕਸ਼ਮਣ ਨਹੀਂ ਮੰਨਿਆ। ਪਰ ਲਕਸ਼ਮਣ ਆਪਣੀ ਜਿੱਦ ਤੇ ਇੰਨਾ ਘੜਿਆ, ਉਹਨੇ ਕਿਰਪਾਨ ਕੱਢੀ, ਉਹਨੇ ਉਹਦਾ ਨੱਕ ਹੀ ਵੱਢਦਾ, ਕਹਿੰਦਾ ਆਪਣੀ ਸੁੰਦਰਤਾ ਦਾ, ਸੋਹਣੇ ਨੱਕ ਦਾ ਮਾਣ ਕਰਦੇ, ਮੈਂ ਤੇਰਾ ਨੱਕ ਹੀ ਕੱਟਦਾ। ਉਹਨੂੰ ਕਰੂਪ ਕਰਤਾ, ਬਦਸੂਰਤ ਬਣਾਤੀ ਉਹ।
ਅੱਛਾ ਜੀ।
ਲੈ ਕਹਿੰਦਾ ਤੂੰ ਕਰੂਪ ਹੈ, ਹੁਣ ਨਹੀਂ ਮੈਂ ਤੇਰੇ ਨਾਲ ਸ਼ਾਦੀ ਕਰਾਉਂਦਾ।
ਅੱਛਾ ਜੀ।
ਹਾਂਜੀ ਦੇਖੋ ਰਾਵਣ ਦੀ ਭੈਣ ਦਾ ਨੱਕ ਕੱਟਿਆ ਗਿਆ।
ਹਾਂ
ਕਿਸੇ ਆਮ ਬੰਦੇ ਦੀ ਭੈਣ ਨੂੰ ਕੋਈ ਬੇਇੱਜ਼ਤ ਕਰਦੇ ਆਪਾਂ ਨੂੰ ਸਹਿਣ ਹੋਊਗਾ? ਸਾਡੀ ਧੀ ਭੈਣ ਨੂੰ ਕੋਈ ਕੁਛ ਕਹੇ ਸਾਡੇ ਤੋਂ ਸਹਿਣ ਹੋਊਗਾ? ਨਹੀਂ ਹੁੰਦਾ। ਉਹ ਤਾਂ ਲੰਕਾਪਤੀ ਰਾਵਣ ਸੀ, ਮਹਾਰਾਜਾ ਸੀਗਾ, ਉਹਦੀ ਕਿੱਡੀ ਬੇਇੱਜ਼ਤੀ ਹੈ। ਇਸੇ ਕਰਕੇ ਉਹਨੇ ਰਾਮਚੰਦਰ ਦੀ ਘਰ ਵਾਲੀ ਸੀਤਾ ਨੂੰ ਚੁੱਕ ਕੇ ਲਿਆਇਆ। ਪਰ ਗੁਣ ਪਤਾ ਕੀ ਸੀ ਉਹਦੇ ਚ? ਤੁਸੀਂ ਕਿਹਾ ਵੀ ਫਿਰ ਹੋਰ ਸੀਤਾ ਨੂੰ ਕਿਉਂ ਚੁੱਕ ਕੇ ਲਿਆਇਆ?
ਹੂੰ
ਬਦਲਾ ਲਿਆ ਉਹਨੇ। ਜੇ ਉਹਦੀ ਭੈਣ ਦੀ ਬੇਇੱਜ਼ਤੀ ਹੋਈ ਤਾਂ ਉਹ ਸੀਤਾ ਨੂੰ ਚੁੱਕ ਕੇ ਲਿਆਇਆ, ਪਰ ਚੁੱਕ ਕੇ ਲਿਆ ਕੇ ਬੇਇੱਜ਼ਤ ਨਹੀਂ ਕੀਤਾ। ਅਸ਼ੋਕ ਵਾਟ ਦਾ ਵਾਟਿਕਾ ਦੇ ਵਿੱਚ ਬਾ ਸਤਕਾਰ, ਇੱਜ਼ਤ ਨਾਲ, ਔਰਤ ਦਾ ਜੋ ਸਤਕਾਰ ਚਾਹੀਦਾ, ਇੱਜ਼ਤ ਨਾਲ ਸਤਕਾਰ ਨਾਲ ਰੱਖਿਆ ਵੀ।
ਬਾਬਾ ਜੀ, ਤੁਸੀਂ ਕਹਿੰਦੇ ਹੋ ਵੀ ਗੁਰਬਾਣੀ ਰਾਵਣ ਦੇ ਹੱਕ ਦੇ ਵਿੱਚ ਲਿਖਦੀ ਹੈ ਜਾਂ ਉਹ ਦਰਸਾਉਂਦੀ ਹੈ।
ਹੂੰ ਹੂੰ ਬਿਲਕੁਲ।
ਜੇ ਬਾਣੀ ਵੀ ਉਹਨਾਂ ਦੇ ਹੱਕ ਦੇ ਵਿੱਚ ਬੋਲਦੀ ਹੈ, ਤੁਸੀਂ ਵੀ ਉਹਨਾਂ ਦੇ ਹੱਕ ਦੀ ਗੱਲ ਕਰ ਰਹੇ ਹੋ, ਤਾਂ ਇਸ ਚੀਜ਼ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ?
ਆਹ ਗੱਲ ਤੇਰੀ ਠੀਕ ਹੈ ਵੀ ਸਾਨੂੰ ਕੀ ਸਿੱਖਿਆ ਮਿਲਦੀ ਹੈ। ਦੇਖ, ਤੁਹਾਨੂੰ ਮੈਂ ਉੱਥੋਂ ਲੈ ਕੇ ਆਇਆ, ਇਸੇ ਕਰਕੇ ਲੈ ਕੇ ਆਇਆ ਵੀ ਆਪਾਂ ਸਿੱਖਣ ਵਾਲੀ ਗੱਲ ਕਰੀਏ ਉੱਥੋਂ ਕੁਛ, ਠੀਕ ਆ, ਤਾੜੀਆਂ ਮਾਰ ਕੇ ਨਾ ਮੁੜੀਏ।
ਹਾਂਜੀ ਹਾਂਜੀ
ਤੇ ਸਿੱਖਣਾ ਅਸੀਂ ਇਹ ਹੈ ਵੀ ਰਾਵਣ ਦੇ ਵਿੱਚ ਜਿਹੜੇ ਗੁਣ ਸੀਗੇ ਤੇ ਉਹ ਤੋਂ ਅਸੀਂ ਕੀ ਸਿੱਖਿਆ ਲੈਣੀ ਹੈ। ਹੁਣ ਤੁਸੀਂ ਜਦੋਂ ਉੱਥੇ ਰਾਵਣ ਨੂੰ ਫੂਕਿਆ, ਅੱਗ ਲਾਈ ਹੈ, ਤੁਸੀਂ ਦੇਖਿਆ ਰਾਮਚੰਦਰ ਜੀ ਨੇ ਲਾਈ ਹੈ ਨਾ, ਅੱਗ ਲਾਉਣ ਤੋਂ ਪਹਿਲਾਂ ਆਲੇ ਦੁਆਲੇ ਪਰਕਰਮਾ ਕਰੀਆਂ ਨੇ।
ਹਾਂਜੀ ਹਾਂ ਹਾਂ ਹਾਂ, ਘੁੰਮਦੇ ਸੀ ਜਨਾਬ ਗੋਲ।
ਸਮਝੇ ਇਸ ਗੱਲ ਨੂੰ ਕੁਛ?
ਹਾਂਜੀ ਹਾਂ
ਸਮਝਣ ਵਾਲੀ ਗੱਲ ਹੈ। ਆਲੇ ਦੁਆਲੇ ਪਰਕਰਮਾ ਕਰੀਆਂ ਨੇ, ਕਈ ਪਰਕਰਮਾ ਕਰਦੇ ਨੇ ਫੇਰ ਅੱਗ ਲਾਉਂਦੇ ਨੇ।
ਹਾਂਜੀ।
ਪਰਕਰਮਾ ਆਪ ਤੋਂ ਵੱਡਿਆਂ ਦੇ ਦੁਆਲੇ ਕੀਤੀ ਜਾਂਦੀ ਹੁੰਦੀ ਹੈ।
ਅੱਛਾ ਜੀ।
ਰਾਮਚੰਦਰ ਜੀ ਨੂੰ ਪਤਾ ਸੀ ਵੀ ਇਹ ਵੱਡੇ ਨੇ, ਇਹ ਗੁਣੀ ਨੇ, ਦਾਰਸ਼ਨਿਕ ਬੰਦੇ ਨੇ, ਵਿਦਵਾਨ ਨੇ, ਕਦਰ ਕਰਦੇ ਸੀ ਉਹ, ਉਹਨਾਂ ਨੂੰ ਪਤਾ ਸੀ ਇਸ ਗੱਲ ਦਾ।
ਹਾਂ ਹੂੰ
ਦੇਖੋ, ਪਹਿਲਾਂ ਪਰਕਰਮਾ ਕੀਤੀਆਂ, ਫੇਰ ਅੱਗ ਲਾਈ। ਜਦੋਂ ਆਖਰੀ ਸਵਾਸਾਂ ਤੇ ਪਿਆ ਹੁੰਦਾ, ਆਖਰੀ ਸਵਾਸਾਂ ਤੇ ਮਰਨ ਵੇਲੇ, ਉਸ ਵੇਲੇ ਵੀ ਰਾਮਚੰਦਰ ਜੀ ਨੇ ਆਪਣੇ ਭਰਾ ਲਕਸ਼ਮਣ ਨੂੰ ਕਿਹਾ ਵੀ ਲਕਸ਼ਮਣ, ਅੱਜ ਇੱਕ ਆਮ ਬੰਦਾ ਨਹੀਂ ਦੁਨੀਆ ਤੋਂ ਜਾ ਰਿਹਾ, ਇਹ ਵਿਦਵਾਨ ਸੀ, ਇਹ ਦਾਰਸ਼ਨਿਕ ਬੰਦਾ ਸੀ, ਇਹ ਚਾਰ ਵੇਦਾਂ ਦਾ ਗਿਆਤਾ ਸੀ, ਇਹਦੇ ਵੱਡੇ ਗੁਣ, ਇਹਦੀ ਵਿਦਵਤਾ ਵੀ ਇਹਦੇ ਨਾਲ ਹੀ ਮਰ ਜਾਣੀ ਹੈ।
ਹਾਂ ਹੂੰ ਹਾਂ।
ਇਹਦੇ ਜਾਣ ਤੋਂ ਪਹਿਲਾਂ ਜਾ ਕੋਲ ਜਾ ਕੇ ਕੋਈ ਚੰਗਾ ਗੁਣ ਲੈ ਲੈ, ਕੋਈ ਸਿੱਖਿਆ ਲੈ ਲੈ।
ਇਹ ਰਾਮ ਨੇ ਕਿਹਾ ਸੀ ਜੀ ਆਪਣੇ ਭਾਈ ਨੂੰ।
ਰਾਮਚੰਦਰ ਨੇ ਲਕਸ਼ਮਣ ਨੂੰ ਅੱਛਾ ਪਤਾ ਸੀ, ਦੇਖੋ ਇਹ ਤਾਂ ਪਤਾ ਸੀ ਵੀ ਉਹ ਗੁਣੀ ਹੈ।
ਅੱਛਾ ਜੀ। ਹਾਂ।
ਉਹ ਲਕਸ਼ਮਣ ਨੂੰ ਕਹਿੰਦਾ ਵੀ ਜਾ ਤੂੰ ਰਾਵਣ ਦੇ ਕੋਲੇ ਜਾ, ਇਹਦੇ ਮਰਨ ਤੋਂ ਪਹਿਲਾਂ ਕੋਈ ਸਿੱਖਿਆ ਲੈ ਲੈ। ਸੱਤ ਵਚਨ ਕਹਿ ਕੇ ਲਕਸ਼ਮਣ ਨੇ ਵੀ ਐ ਨਹੀਂ ਕਿਹਾ ਵੀ ਸਾਡਾ ਦੁਸ਼ਮਣ ਹੈ, ਭਰਾ ਦਾ ਕਿਹਾ ਮੰਨ ਕੇ ਸੱਤ ਵਚਨ ਕਹਿ ਕੇ ਰਾਵਣ ਦੇ ਕੋਲ ਜਾ ਕੇ ਖੜ ਗਿਆ ਸਿਰ ਵਾਲੇ ਪਾਸੇ।
ਅੱਛਾ ਜੀ।
ਹਾਂ, ਕਹਿੰਦਾ ਰਾਵਣ ਜੀ ਤੇ ਮੈਨੂੰ ਕੋਈ ਸਿੱਖਿਆ ਦੇ ਦਿਓ, ਕੋਈ ਗਿਆਨ ਦੇ ਦਿਓ।
ਹਾਂ। ਅੱਛਾ ਜੀ।
ਉਹਨੇ ਇੱਕ ਵਾਰ ਵੇਖਿਆ, ਅੱਖਾਂ ਬੰਦ ਕਰ ਲਈਆਂ, ਬੋਲੇ ਨਹੀਂ।
ਅੱਛਾ ਜੀ।
ਲਕਸ਼ਮਣ ਆ ਕੇ ਰਾਮਚੰਦਰ ਜੀ ਨੂੰ ਕਹਿੰਦਾ, ਕਹਿੰਦਾ ਭਰਾਤਾ ਜੀ, ਕਹਿੰਦਾ ਉਹ ਤਾਂ ਕੁਝ ਬੋਲੇ ਹੀ ਨਹੀਂ,
ਹਾਂ।
ਸ਼ਾਇਦ ਇਹ ਨਾ ਸਮਝਦੇ ਹੋਣ ਵੀ ਸਾਡੇ ਵਿਰੋਧੀ ਨੇ, ਮੈਂ ਕਿਉਂ ਸਿਖਾਵਾਂ। ਕਹਿੰਦੇ ਨਹੀਂ, ਤੂੰ ਕਿਵੇਂ ਗਿਆ ਸੀ? ਕਹਿੰਦਾ ਮੈਂ ਮੂੰਹ ਦੇ ਨੇੜੇ ਕੋਲ ਖੜ ਕੇ ਪੁੱਛਿਆ।
ਹੂੰ
ਕਹਿੰਦੇ ਵੀ ਇੱਥੇ ਤੂੰ ਗਲਤੀ ਕਰ ਗਿਆ, ਜਦੋਂ ਵੱਡਿਆਂ ਕੋਲੋਂ ਕੋਈ ਗੁਣ ਲਈਦਾ, ਸਿੱਖਿਆ ਲਈਦੀ, ਨੀਵੇਂ ਹੋ ਕੇ ਚਰਨ ਵਾਲੇ ਪਾਸੇ ਖੜ ਜਾ ਕੇ ਭਾਈ।
ਹਾਂ ਹਾਂ
ਸੱਤ ਬਚਨ ਕਹਿ ਕੇ ਜਦੋਂ ਚਰਨ ਵਾਲੇ ਪਾਸੇ ਖੜ ਕੇ ਬੇਨਤੀ ਕਰੀ ਲక్ష్ਮਣ ਨੇ ਵੀ ਰਾਵਣ ਜੀ ਮੈਨੂੰ ਕੋਈ ਗੁਣ ਦਿਓ, ਕੋਈ ਸਿੱਖਿਆ ਦਿਓ।
ਹਾਂ।
ਉਸ ਵੇਲੇ ਰਾਵਣ ਨੇ ਜਦੋਂ ਲక్ష్ਮਣ ਵੱਲ ਵੇਖਿਆ, ਕਹਿੰਦੇ ਹਾਂ ਹੁਣ ਤੂੰ ਅਨੁਸ਼ਾਸਨ ਦੇ ਵਿੱਚ ਆ ਕੇ ਇੱਕ ਸਿੱਖਿਆਰਥੀ ਬਣ ਕੇ ਕੁਝ ਸਿੱਖਣ ਆਇਆ ਹੈ। ਕਹਿੰਦੇ ਲੈ ਲక్ష్ਮਣ ਮੈਂ ਤੈਨੂੰ ਦੱਸਦਾ, ਵੀ ਗੱਲਾਂ ਤਾਂ ਹੋਰ ਕਈ ਕੀਤੀਆਂ, ਪਰ ਜਿਹੜੀ ਪਤੇ ਦੀ ਗੱਲ, ਵੱਡੀ ਗੱਲ ਕਹੀ, ਉਹ ਇਹ ਕਹੀ। ਉਹ ਕਹਿੰਦਾ, ਰਾਵਣ ਕਹਿੰਦਾ ਵੀ ਲక్ష్ਮਣ, ਚੰਗਾ ਕਰਮ ਕਰਨ ਦੀ ਕਦੇ ਵੀ ਦੇਰ ਨਾ ਕਰੀ।
ਹਾਂ।
ਜੇ ਕਦੇ ਮਾੜਾ ਕੰਮ ਕਰਨ ਨੂੰ ਦਿਲ ਕਰੇ, ਉਹ ਤੋਂ ਭਾਵੇਂ ਦੇਰੀ ਕਰ ਜੀ, ਭਾਵੇਂ ਦੂਰ ਹੋ ਜੀ। ਜੇ ਆਪਦੇ ਹਿੱਤ ਦੀ ਕੋਈ ਗੱਲ ਹੋਵੇ, ਪਰਉਪਕਾਰ ਦੀ, ਕਿਸੇ ਦੇ ਭਲੇ ਦੀ ਗੱਲ ਹੋਵੇ, ਚੰਗੀ ਗੱਲ ਹੋਵੇ, ਚੰਗਾ ਕੰਮ ਕਰਨ ਵੇਲੇ ਕਦੇ ਦੇਰ ਨਾ ਕਰੀ। ਇਹ ਵੱਡਾ ਗੁਣ ਸੀ। ਇਸ ਗੱਲ ਦੀ ਹਾਮੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਭਰਦੇ ਨੇ ਬਾਣੀ 'ਚ। ਪਾਤਸ਼ਾਹ ਕਹਿੰਦੇ, ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਭਾਵ ਧਰਮ ਦੇ ਕਰਮ ਕਰਨ ਤੋਂ ਕਦੇ ਦੇਰੀ ਨਹੀਂ ਕਰਨੀ, ਪਾਪ ਕਰਮ ਕਮਾਉਣ ਤੋਂ ਦੇਰੀ ਕਰ ਜੇ ਤਾਂ ਚੰਗੀ ਗੱਲ ਹੈ, ਦੇਰ ਕਰ ਜੇਗਾ ਟਲ ਸਕਦਾ ਸਮਾਂ ਪਾਪ ਕਰਨ ਦਾ। ਕੀ ਅੱਜ ਦੇ ਰਾਵਣ ਕਿਹੜੇ ਨੇ?
ਹੂੰ।
ਵੀ ਅੱਜ ਦੇ ਰਾਵਣ ਕਿਹੜੇ ਨੇ? ਰਾਵਣ ਵਿੱਚ ਤਾਂ ਗੁਣ ਸੀ, ਉਹ ਜਪੀ ਤਪੀ ਸੀ, ਉਹ ਵਿਦਵਾਨ ਸੀ। ਆਪਾਂ ਗੁਣਾਂ ਦੀ ਗੱਲ ਕਰੀਏ, ਬਾਣੀ ਨੇ ਗੁਣਾਂ ਦੀ ਗੱਲ ਕਰੀ ਹੈ, ਪਰ ਲੋਕ ਤਾਂ ਮਾੜਾ ਕਹਿ ਕੇ ਫੂਕਦੇ ਨੇ ਉਹਨਾਂ ਨੂੰ ਮਾੜਾ।
ਹਾਂਜੀ।
ਜੇ ਰਾਵਣ ਮਾੜਾ ਹੀ ਸੀ, ਰੋਜ਼-ਰੋਜ਼ ਉਹਨੂੰ ਕਿਉਂ ਫੂਕਦਾ? ਜਿਹੜੇ ਜਿਉਂਦੇ ਜਾਗਦੇ ਫਿਰਦੇ ਨੇ ਇਹਨਾਂ ਨੂੰ ਫੂਕੋ।
ਲੈ ਬਾਬਾ ਜੀ, ਆਹ ਗੱਲ ਕਿੱਧਰ ਨੂੰ ਤੁਸੀਂ ਲੈ ਗਏ ਹੁਣ ਵੀ ਆ ਜਿਉਂਦੇ ਜਾਗਦੇ ਰਾਵਣ ਫਿਰਦੇ ਨੇ?
ਸਮਝ ਗਏ ਗੱਲ? ਉਹ ਜਿਉਂਦੇ ਜਾਗਦੇ ਤੁਸੀਂ ਪੁੱਛਿਆ ਕਿਹੜੇ ਨੇ?
ਹਾਂ ਕੀ?
ਉਹ ਜਿਉਂਦੇ ਜਾਗਦੇ ਇਹ ਨੇ, ਦੇਖੋ ਮਾਫ ਕਰਿਓ, ਹਰੇਕ ਸੰਤ ਦੇ ਬਾਣੇ 'ਚ ਸੰਤ ਨਹੀਂ ਹੁੰਦਾ।
ਹਾਂ
ਸੰਤਾਂ ਦੇ ਬਾਣੇ 'ਚ ਜਿਹੜੇ ਸ਼ੈਤਾਨ ਤੁਰੇ ਫਿਰਦੇ ਨੇ ਅੱਜ, ਠੀਕ ਹੈ।
ਹਾਂ
ਬਾਣਾ ਸੰਤਾਂ ਵਾਲਾ ਪਾ ਲਿਆ, ਕੰਮ ਮਰਿਆਦਾ ਤੋਂ ਉਲਟ ਸ਼ੈਤਾਨਾਂ ਵਾਲੇ, ਬਸ ਉਹ ਵੀ ਇੱਕ ਜਿਉਂਦਾ ਰਾਵਣ ਹੀ ਹੈ, ਹੈਨਾ।
ਹਾਂ ਹਾਂ ਠੀਕ ਹੈ ਜੀ।
ਜਿਨ ਮਨ ਹੋਰ ਮੁਖ ਹੋਰ, ਜਿਨ੍ਹਾਂ ਪਹਿਰਾਵਾ ਹੋਰ, ਹੈਨਾ, ਤੇ ਦਿਖਾਵਾ ਹੋਰ ਤੇ ਅੰਦਰੋਂ ਕੁਛ ਹੋਰ, ਉਹ ਉਹ ਵੀ ਰਾਵਣ ਨੇ।
ਹਾਂ ਹਾਂਜੀ। ਹੂੰ।
ਤੇ ਇੱਕ ਰਾਵਣ ਨੇ, ਦੇਖੋ ਤੁਸੀਂ ਹੱਡ ਭੰਨਵੀਂ ਕਮਾਈ ਕਰਦੇ ਹੋ, ਮਿਹਨਤ ਕਰਦੇ ਹੋ, ਠੀਕ ਹੈ।
ਜੀ।
ਅਸੀਂ ਰੋਡਾਂ ਤੇ ਚੱਲਦੇ ਹਾਂ, ਅਸੀਂ ਟੈਕਸ ਭਰਦੇ ਹਾਂ।
ਹਾਂ।
ਟੈਕਸ ਕਾਹਦਾ ਭਰਿਆ ਜਾਂਦਾ? ਰੋਡ ਤੇ ਚੱਲਣ ਦਾ।
ਹਾਂਜੀ।
ਤੇ ਨਾਲ ਟੈਕਸ ਭਰਦੇ ਹਾਂ, ਜਿਵੇਂ ਅਵਾਰਾ ਪਸ਼ੂ ਨੇ, ਇਹਨਾਂ ਦੀ ਸਾਂਭ ਸੰਭਾਲ ਦਾ ਟੈਕਸ ਵੀ ਅਸੀਂ ਦਿੰਨੇ ਹਾਂ।
ਹਾਂ ਬਿਲਕੁਲ ਜੀ।
ਪਰ ਇਹ ਅਵਾਰਾ ਪਸ਼ੂ ਜਿਹੜੇ ਤੁਰੇ ਫਿਰਦੇ ਨੇ, ਇਹਨਾਂ ਦੇ ਕਾਰਨ ਕਿੰਨੇ ਐਕਸੀਡੈਂਟ ਹੁੰਦੇ ਨੇ, ਕਿੰਨੇ ਦੁਰਘਟਨਾਵਾਂ ਹੁੰਦੀਆਂ ਨੇ, ਨੌਜਵਾਨਾਂ ਦੀਆਂ, ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਦੇਖੋ ਹਾਦਸੇ ਹੋ ਰਹੇ ਨੇ, ਹਨਾ।
ਹਾਂ। ਹਾਂਜੀ ਹਾਂਜੀ। ਹਾਂ ਹਾਂ ਜੀ ਹਾਂ।
ਅਸੀਂ ਟੈਕਸ ਦਿੱਤੇ, ਜਿਨ੍ਹਾਂ ਲੋਕਾਂ ਨੇ ਉਹ ਟੈਕਸ ਲੈ ਕੇ ਹੋਰ ਪਾਸੇ ਵਰਤ ਲਏ, ਜਿਹੜੇ ਕੰਮ ਲਈ ਲਿਆ ਸੀ ਉਹ ਅਵਾਰਾ ਪਸ਼ੂ ਸਾਂਭੇ ਨਹੀਂ, ਉਹ ਲੋਕ ਵੀ ਰਾਵਣੀ ਨੇ,
ਬਿਲਕੁਲ, ਆਹ ਤਾਂ ਗੱਲ ਸਹੀ ਹੈ ਜੀ, ਆਹ ਗੱਲ ਸਹੀ ਹੈ ਜੀ। ਬਿਲਕੁਲ।
ਉਹ ਲੋਕ ਵੀ ਰਾਵਣੀ ਨੇ। ਇਹੋ ਜਿਹੇ ਬੰਦੇ ਦੇਖੋ, ਤੁਹਾਡੀਆਂ ਮਿਹਨਤ ਦੀਆਂ ਕਮਾਈਆਂ, ਤੁਹਾਡਾ ਤੁਹਾਡੀਆਂ ਫਸਲਾਂ, ਤੁਸੀਂ ਕਿਸਾਨ ਫਸਲਾਂ ਉਗਾਉਂਦੇ ਨੇ, ਸਬਜ਼ੀਆਂ ਲਾਉਂਦੇ ਨੇ, ਤੇ ਇਹਨਾਂ ਉੱਤੇ ਕਿੰਨੇ ਉਹ ਜੀਐਸਟੀਆਂ, ਟੈਕਸ ਕਿੰਨਾ ਕੁਛ ਲੱਗਦਾ ਇਹਦੇ ਤੇ।
ਹਾਂ ਹਾਂ।
ਤੁਹਾਨੂੰ ਖਾਦ ਖੁਰਾਕਾਂ ਆ ਇੱਕ ਉਹਨਾਂ ਤੁਸੀਂ ਉਹਦੇ ਚੋਂ ਕਮਾਉਂਦੇ ਨਹੀਂ ਜਿੰਨਾ ਉਹਦੇ ਤੁਹਾਡਾ ਖਰਚਾ ਆ ਜਾਂਦਾ।
ਹੂੰ।
ਦਵਾਈਆਂ ਮਹਿੰਗੀਆਂ, ਸਭ ਕੁਝ ਮਹਿੰਗਾ, ਠੀਕ ਹੈ ਜੀ। ਜਿਹੜੇ ਉਹ ਲੋਕ ਤੁਹਾਡੇ ਨਾਲ ਧੱਕਾ ਕਰਦੇ ਨੇ, ਸਮੇਂ ਦੇ ਹਾਕਮ ਕਹਿ ਲਓ, ਬਸ ਸਿੱਧੇ ਲਫ਼ਜ਼ਾਂ ਮੈਂ ਕਹਾਂ ਤੇ ਉਹ ਉਹ ਲੋਕ ਵੀ ਰਾਵਣ ਹੀ ਨੇ।
ਹੂੰ।
ਤੁਸੀਂ ਇੱਥੇ ਹੱਸਦੇ ਖੇਡਦੇ ਆਉਂਦੇ ਸੀ, ਚਲੋ ਹੁਣ ਦਿਨ ਖੜਾ ਹੈ। ਜਦੋਂ ਰਾਤ ਨੂੰ ਤੁਸੀਂ ਘਰੇ ਮੁੜ ਕੇ ਆਏ ਹੋ, ਡਰ ਲੱਗਦਾ ਸੀ ਸਾਨੂੰ ਘਰੇ ਆਉਂਦਿਆਂ ਨੂੰ?
ਹਾਂਜੀ ਬਿਲਕੁਲ, ਹਨੇਰਾ ਸੀ ਬਹੁਤ ਜ਼ਿਆਦਾ।
ਰੋਡਾਂ ਤੇ ਡਰ ਲੱਗਦਾ।
ਹਾਂਜੀ,
ਕਿਉਂ ਡਰ ਲੱਗਦਾ? ਲੁਟੇਰੇ ਖੜੇ ਹੁੰਦੇ ਨੇ।
ਬਹੁਤ ਜ਼ਿਆਦਾ ਜੀ।
ਕਿੰਨੇ ਲੁਟੇਰੇ ਖੜੇ ਹੁੰਦੇ ਨੇ, ਡਰ ਲੱਗਦਾ ਨਾ। ਜਿਹੜੇ ਉਹ ਲੋਕ ਰਾਹ ਜਾਂਦਿਆਂ ਨੂੰ ਲੁੱਟ ਲੈਂਦੇ ਨੇ, ਆਪ ਕੋਈ ਕੰਮ ਨਹੀਂ ਕਰਦੇ, ਕਿਰਤ ਨਹੀਂ ਕਰਦੇ, ਨਸ਼ੇ ਖਾਣ ਦੇ ਲਈ ਤੇ ਆਪਦੇ ਘਰ ਦੇ ਚਲਾਉਣ ਦੇ ਲਈ ਕਮਾਈ ਨਹੀਂ ਕਰਨੀ, ਲੋਕਾਂ ਨੂੰ ਰਾਹੀਆਂ ਨੂੰ ਲੁੱਟਣਾ, ਉਹਨਾਂ ਦਾ ਨੁਕਸਾਨ ਕਰਨਾ, ਜਿਹੜੇ ਇਹੋ ਜਿਹੀ ਬਿਰਤੀ ਦੇ ਲੋਕ ਨੇ ਉਹ ਵੀ ਰਾਵਣ ਨੇ।
ਹੂੰ ਹੂੰ
ਅੱਜ ਦੇਖੋ ਧੀਆਂ ਬੱਚੀਆਂ ਦੇ ਨਾਲ ਅਖਬਾਰਾਂ ਪੜ੍ਹਦੇ ਹੋ ਨਾ, ਆਹ ਫੋਨਾਂ 'ਤੇ ਤੁਸੀਂ ਰੀਲਾਂ ਦੇਖਦੇ ਹੁੰਦੇ ਹੋ, ਇਹ ਵੀ ਰੀਲਾਂ ਦੇਖੀਆਂ ਹੋਣਗੀਆਂ ਵੀ ਕਿੰਨੀਆਂ ਬੱਚੀਆਂ ਨਾਲ ਬਲਾਤਕਾਰ ਹੁੰਦੇ ਨੇ, ਛੋਟੇ ਛੋਟੇ ਬੱਚਿਆਂ ਨਾਲ ਨਿਰਦਈ ਲੋਕ ਕਿੰਨਾ ਜ਼ੁਲਮ ਕਰ ਰਹੇ ਨੇ।
ਹਾਂਜੀ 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 ਹਾਂ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜੇ ਐਦਾਂ ਧੀ ਭੈਣ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਦੇ ਨੇ, ਬੱਚਿਆਂ ਤੇ ਨਿਰਦਈਪਣਾ ਕਰਦੇ ਨੇ।
ਹਾਂ ਹਾਂ, ਇੱਕ ਜਿਹੜਾ ਹੁਸ਼ਿਆਰਪੁਰ ਵਾਲਾ ਹੋਇਆ ਜੀ ਹੁਣ, ਉਹ ਮੁੰਡੇ ਵਾਲਾ ਹਨਾ।
ਹਾਂ, ਦੇਖਿਆ ਨਾ, ਛੋਟਾ ਜਿਹਾ ਬੱਚਾ ਸੀ, ਠੀਕ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ
ਫੇਸਬੁੱਕਾਂ ਤੇ ਬਥੇਰਿਆਂ ਨੇ ਕਿਹਾ ਮਾੜਾ ਹੋਇਆ, ਮਾੜਾ ਹੋਇਆ।
ਹਾਂਜੀ
ਸਰਕਾਰਾਂ ਨੇ, ਵੱਡੇ ਅਹੁਦਿਆਂ ਤੇ ਬੈਠੇ ਲੋਕਾਂ ਨੇ ਵੀ ਕਿਹਾ ਬਹੁਤ ਬੁਰਾ ਹੋਇਆ, ਬੁਰਾ ਹੋਇਆ।
ਹਾਂ ਹਾਂ ਬਿਲਕੁਲ
ਪਰ ਇਹ ਜੇ ਲੋਕਾਂ ਨੂੰ ਨੱਥ ਕਿਹਨੇ ਪਾਉਣੀ ਸੀ? ਉਹਨਾਂ ਨੇ ਪਾਉਣੀ ਸੀ।
ਹਾਂਜੀ,
ਪਰ ਜੇ ਨਹੀਂ ਪਾਉਂਦੇ ਤਾਂ ਉਹ ਕੀ ਨੇ? ਉਹ ਵੀ ਰਾਵਣ, ਉਹ ਵੀ ਮਾੜੇ ਨੇ, ਉਹ ਵੀ ਰਾਵਣ ਨੇ, ਹਨਾ।
ਉਹ ਵੀ ਰਾਵਣ, ਹਾਂ ਬਿਲਕੁਲ, ਉਹ ਵੀ ਰਾਵਣ। ਹਾਂਜੀ ਹਾਂ
ਦੇਖੋ ਧੀਆਂ ਬੱਚੀਆਂ ਨਾਲ ਕੁਕਰਮ, ਐਦਾਂ ਦੁਰਵਿਹਾਰ ਹੋ ਰਹੇ ਨੇ। ਕਿਹਾ ਜਾਂਦਾ ਵੀ ਉਹ ਰਾਵਣ ਨੂੰ ਜਿਹਨੂੰ ਫੂਕਦੇ ਨੇ, ਕਹਿੰਦੇ ਨੇ ਸੀਤਾ ਚੁੱਕੀ ਸੀ, ਸੀਤਾ ਹਰਨ ਕਰਿਆ, ਹਨਾ, ਇਹਨੇ ਮਤਲਬ ਗਲਤ ਕੰਮ ਕਰਿਆ, ਇੱਕ ਔਰਤ ਨੂੰ ਚੁੱਕਿਆ।
ਹੂੰ ਹਾਂ ਹਾਂ ਹੂੰ,
ਪਰ ਜਿਹੜੇ ਅੱਜ ਉਹਨੂੰ ਫੂਕਣ ਜਾਂਦੇ ਨੇ, ਉਹ ਕਿੱਡੇ ਕੁ ਜਤੀ ਸਤੀ ਨੇ।
ਹਾਂ ਹਾਂ, ਸਹੀ ਗੱਲ ਹੈ।
ਅਸੀਂ ਕਹਿਣਾ ਜੇ ਉੱਥੇ ਝੰਡੇ ਚਲਾਉਂਦੇ ਨੇ, ਸਾਡੇ ਜੈ ਜੈਕਾਰ, ਜਿੰਦਾਬਾਦ ਸਾਡੇ ਲੀਡਰ, ਉਹਨਾਂ ਤੋਂ ਕਰਾਉਂਦੇ ਨਾ ਅਸੀਂ, ਉਹਨਾਂ ਨੂੰ ਵੀ ਲਿਆਉਂਦੇ ਨੇ ਵੀ ਆ ਤੁਸੀਂ ਨਾਲ ਉਹ ਕਰੋ, ਪਹਿਲਾਂ ਸ਼ੁਰੂਆਤਾਂ ਉਦਘਾਟਨ ਕਰਾਉਣੇ ਤੇ ਨਾਲ ਤੋਰਨਾ।
ਹਾਂਜੀ ਹਾਂਜੀ,
ਜਿਹੜੇ ਉਹਨਾਂ ਨੂੰ ਤੀਰ ਮਾਰਦੇ ਨੇ, ਉਹ ਕਿੰਨੇ ਕੁ ਜਤੀ ਸਤੀ ਨੇ।
ਆਹ ਗੱਲ ਬਾਬਾ ਜੀ ਬਿਲਕੁਲ ਸਹੀ ਆ। ਜਿਹੜੇ ਆਉਂਦੇ ਨੇ ਨਾ ਉੱਥੇ ਫੂਕਣ ਲਈ, ਸਾਰਿਆਂ ਦੇ ਦਸ ਦਸ ਪੰਦਰਾਂ ਪੰਦਰਾਂ ਪਰਚੇ ਹੁੰਦੇ ਨੇ ਜੀ ਉਹਨਾਂ ਦੇ। ਆਹ ਗੱਲ ਸਹੀ ਆ ਯਾਰ
ਦੇਖੋ ਜੀ, ਇਹ ਇਹ ਨੇ ਜਿਉਂਦੇ ਜਾਗਦੇ ਰਾਵਣ। ਇਹ ਨਾ ਉਠਾਏ ਇੱਕ
ਬਾਬਾ ਜੀ।
ਫੜ ਜੋ, ਮੇਰੀ ਗੱਲ ਸੁਣੋ, ਹੋਰ ਹੀ ਪਾਸੇ ਤੁਰੀ ਜਾਂਦੇ ਹਾਂ ਆਪਾਂ ਵੀ। ਅਸੀਂ ਹੋਰ ਕੀ ਕਰਨਾ ਸੀ? ਅਸੀਂ ਉੱਥੇ ਆਨੰਦ ਲੈਣ ਗਏ ਸੀ ਆਪਦਾ, ਹੋਰ ਅਸੀਂ ਕੀ ਕਰੀਏ ਦੁਸਹਿਰੇ ਨੂੰ, ਦੱਸੋ ਬਾਬਾ ਜੀ।
ਆਹ ਗੱਲ ਸਹੀ ਹੈ ਵੀ ਹੋਰ ਅਸੀਂ ਕੀ ਕਰਦੇ, ਕਰਨ ਨੂੰ ਤਾਂ ਬਹੁਤ ਕੁਛ ਹੈ ਦੁਸਹਿਰੇ ਵਾਲੇ ਦਿਨ, ਬਸ ਸਾਨੂੰ ਹਾਂ ਸਮਝ ਚਾਹੀਦੀ ਹੈ, ਹਨਾ।
ਨਹੀਂ ਫਿਰ ਕੀ ਕਰੀਏ ਉਹੀ ਤਾਂ।
ਇਤਿਹਾਸ ਪੜਾਂਗੇ ਫਿਰ ਪਤਾ ਲੱਗਦਾ ਵੀ ਕੀ ਕਰੀਏ। ਮੈਂ ਗੱਲ ਕਰਦਾ ਨਾ ਤੁਹਾਨੂੰ ਪਹਿਲਾਂ ਵੀ, ਵੀ ਬਾਣੀ ਸਾਨੂੰ ਇਹੀ ਸਿਖਾਉਂਦੀ ਵੀ ਅਸੀਂ ਕਰਨਾ ਕੀ ਹੈ, ਕਰਨ ਕੀ ਆਏ ਆ ਸਮਾਜ ਤੇ, ਸੰਸਾਰ ਤੇ।
ਹਾਂਜੀ।
ਮਹਾਰਾਜ ਬਾਣੀ ਸਾਨੂੰ ਇਹੀ ਸਮਝਾਉਂਦੀ ਹੈ, ਇਤਿਹਾਸ ਤੋਂ ਸਾਖੀਆਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਇਤਿਹਾਸ ਪੜ੍ਹੋ, ਉਹ ਸਤਾਰਾਂ ਸੌ ਇੱਕ ਦਾ ਜ਼ਿਕਰ ਆਉਂਦਾ ਹੈ ਇਤਿਹਾਸ ਦੇ ਵਿੱਚ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਰਬਾਰ ਏ ਖਾਲਸਾ ਸਜਾਇਆ ਸੀ।
ਅੱਛਾ ਜੀ।
ਦਰਬਾਰ ਏ ਖਾਲਸਾ।
ਹਾਂ
ਉਸ ਵੇਲੇ ਮਹਾਰਾਜ ਨੇ ਜਿੰਨੇ ਵੀ ਸਿਕਲੀਗਰ ਸਿੱਖ ਸੀਗੇ ਸਿੰਘ ਜਾਂ ਹੋਰ ਗੁਰਸਿੱਖ ਸੰਗਤਾਂ, ਵੱਡਾ ਇਕੱਠ ਸੱਦਿਆ।
ਹਾਂਜੀ।
ਮਹਾਰਾਜ ਕਹਿੰਦੇ ਵੀ ਆ ਖਜ਼ਾਨਿਆਂ ਦੇ ਦਰਵਾਜ਼ੇ ਖੋਲ ਦਿਓ। ਜਦੋਂ ਖਜ਼ਾਨਾ ਖੋਲਿਆ ਗਿਆ, ਲੱਖਾਂ ਦੀ ਗਿਣਤੀ ਵਿੱਚ ਜਿਵੇਂ ਆ ਸ਼ਸਤਰ ਪਏ ਨੇ, ਕਿਰਪਾਨਾਂ, ਢਾਲਾਂ, ਨੇਜੇ, ਲੱਖਾਂ ਦੀ ਗਿਣਤੀ 'ਚ ਸ਼ਸਤਰ ਪਏ ਸੀ ਅੰਦਰ।
ਹਾਂ। ਅੱਛਾ ਜੀ।
ਤੇ ਮਹਾਰਾਜ ਕਹਿੰਦੇ ਵੀ ਸਿੰਘੋ ਸਾਰੇ ਸ਼ਾਸਤਰ ਬਾਹਰ ਕੱਢ ਕੇ ਇਹਨਾਂ ਦੀ ਸਫਾਈ ਕਰੋ।
ਹੂੰ।
ਮੌਸਮ ਸਿੱਲਾ ਸੀ, ਠੰਡ ਦਾ ਸਮਾਂ ਸੀ ਥੋੜਾ ਜਿਹਾ, ਤੇ ਉਹ ਕਹਿੰਦੇ ਵੀ ਜੰਗਾਲ ਲੱਗਿਆ ਹੋਣਾ, ਸਫਾਈ ਕਰੋ ਇਹਨਾਂ ਦੀ, ਸਾਫ਼ ਸਫਾਈ ਕਰੋ। ਕਹਿੰਦੇ ਮਹਾਰਾਜ ਜੀ ਕਿਉਂ? ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਕਹਿੰਦੇ ਅੱਜ ਦੁਸਹਿਰਾ ਆਹ, ਦੁਸਹਿਰੇ ਦਾ ਦਿਨ ਸੀ ਉਹਦੇ।
ਅੱਛਾ ਜੀ।
ਕਹਿੰਦੇ ਅੱਜ ਦੁਸਹਿਰਾ।
ਹਾਂ।
ਕਹਿੰਦੇ ਅੱਛਾ ਜੀ। ਤੇ ਮਹਾਰਾਜ ਕਹਿੰਦੇ ਫਿਰ ਦੁਸਹਿਰਾ ਸ਼ਾਸਤਰਾਂ ਦੀ ਮਤਲਬ ਸਾਫ਼ ਸਫਾਈ ਹੈ ਨਾ, ਅੱਜ ਹੀ ਕਿਉਂ? ਮਹਾਰਾਜ ਕਹਿੰਦੇ ਕਹਿੰਦੇ ਵੀ ਅੱਜ ਦੇ ਦਿਨ ਨਾ ਲੋਕ ਜਿਵੇਂ ਰਾਵਣ ਦੇ ਪੁਤਲੇ ਸਾੜਦੇ ਨੇ, ਸਨਾਤਨ ਮੱਤ ਦੇ ਵਿੱਚ ਹੀ ਮਰਿਆ, ਜਿਵੇਂ ਤੁਸੀਂ ਕੱਲ ਦੇਖ ਕੇ ਆਏ ਹੋ, ਪੁਤਲਾ ਬਣਾ ਕੇ ਸਾੜ, ਹਰੇਕ ਸਾਲ ਹੀ ਸਾੜਦੇ ਨੇ ਨਾ ਰਾਵਣ ਦੇ ਪੁਤਲੇ।
ਹਾਂਜੀ। ਹਾਂਜੀ। ਹਾਂਜੀ।
ਮਹਾਰਾਜ ਕਹਿੰਦੇ ਵੀ ਉਹ ਕਾਗਜ਼ ਦੇ ਪੁਤਲਿਆਂ ਨੂੰ ਸਾੜ ਕੇ ਮਤਲਬ ਇਹ ਸਮਝਦੇ ਨੇ, ਇਹ ਰਸਮ ਨਿਭਾ ਕੇ ਵੀ ਅੱਜ ਤੋਂ ਸਾਡੇ ਗਲਾਂ ਚੋਂ ਗੁਲਾਮੀ ਦੀਆਂ ਜੰਜੀਰਾਂ ਉਤਰ ਗਈਆਂ, ਅਸੀਂ ਆਜ਼ਾਦ ਹੋ ਗਏ।
ਹਾਂ। ਠੀਕ ਹੈ ਜੀ।
ਪਰ ਮਹਾਰਾਜ ਕਹਿੰਦੇ ਨਹੀਂ, ਕਾਗਜ਼ ਦੇ ਪੁਤਲੇ ਸਾੜਨ ਦੇ ਨਾਲ ਹੀ ਗੁਲਾਮੀ ਦੀਆਂ ਜੰਜੀਰਾਂ ਨਹੀਂ ਟੁੱਟਦੀਆਂ।
ਹਾਂ।
ਫਿਰ ਤਾਂ ਹਰੇਕ ਸਾਲ ਹੀ ਸਾੜਦੇ ਹਾਂ, ਅਸੀਂ ਆਜ਼ਾਦ ਕਿੱਦੇ ਹੋਏ ਆ?
ਠੀਕ ਹੈ ਜੀ।
ਹੋਇਆ ਆਜ਼ਾਦ?
ਨਹੀਂ।
ਠੀਕ ਹੈ। ਤੇ ਮਹਾਰਾਜ ਕਹਿੰਦੇ ਵੀ ਅੱਜ ਦੇ ਦਿਨ ਕੀ ਕੀਤਾ ਜਾਵੇ? ਅੱਜ ਦੇ ਦਿਨ ਇਹ ਰਾਜ ਹੈ ਜਿਹੜਾ ਰਾਜ ਭਾਗ ਹੈ, ਮਤਲਬ ਗੁਲਾਮੀ ਕੱਟਣੀ ਹੈ, ਅਸੀਂ ਰਾਜ ਲੈਣਾ, ਆਜ਼ਾਦ ਹੋਣਾ, ਤਾਂ ਸਾਨੂੰ ਸ਼ਸਤਰਧਾਰੀ ਹੋਣਾ ਪਊਗਾ। ਸ਼ਸਤਰ ਕੇ ਅਧੀਨ ਹੈ ਰਾਜ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ, ਸ਼ਸਤਰ ਕੇ ਅਧੀਨ ਹੈ ਰਾਜ।
ਹਾਂਜੀ।
ਤੇ ਮਹਾਰਾਜ ਕਹਿੰਦੇ ਇਸ ਦਿਨ ਸ਼ਸਤਰਾਂ ਦੀ ਪੂਜਾ ਕਰੋ, ਸ਼ਸਤਰਧਾਰੀ ਬਣੋ, ਜੇ ਆਪਣੇ ਗਲੋਂ ਗੁਲਾਮੀ ਲਾਉਣੀ ਹੈ। ਤੇ ਮਹਾਰਾਜ ਦਾ ਬਚਨ ਵੀ ਆਉਂਦਾ ਹੈ, ਅਸ ਕਿਰਪਾਨ ਖੜਗ ਖੰਡੋ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ।
ਹਾਂ।
ਮਹਾਰਾਜ ਕਹਿੰਦੇ ਸਾਡੇ ਪੀਰ ਨੇ ਇਹ। ਸਾਫ ਸਫਾਈ ਕਰਦੇ ਆ ਨਾ, ਇੱਕ ਸਿੰਘ ਦਾ ਪੈਰ ਲੱਗ ਗਿਆ ਕਿਸੇ ਸ਼ਸਤਰ ਨੂੰ, ਮਹਾਰਾਜ ਨੇ ਤਾੜਨਾ ਕੀਤੀ, ਕਹਿੰਦੇ ਸਿੰਘਾ ਇਹ ਸ਼ਸਤਰ ਮਸਤਕ ਨੂੰ ਲਾਉਣ ਵਾਲੇ ਨੇ, ਪੈਰਾਂ ਨੂੰ ਨਹੀਂ ਲਾਈਦੇ ਹੁੰਦੇ, ਇਹ ਪੂਜਣ ਵਾਲੇ ਨੇ, ਇਹ ਸਾਡੇ ਪੀਰ ਨੇ।
ਅੱਛਾ ਜੀ। ਹਾਂ।
ਇਹ ਮਹਾਰਾਜ ਨੇ ਸ਼ਸਤਰਾਂ ਦੀ ਪੂਜਾ ਕਰਨੀ ਸਾਨੂੰ ਦੱਸੀ, ਸ਼ਸਤਰਾਂ ਦਾ ਸਤਿਕਾਰ ਕਰਨਾ ਸਿਖਾਇਆ, ਸ਼ਸਤਰ ਧਾਰੀ ਹੋਣਾ ਸਾਨੂੰ ਦੱਸਿਆ। ਮਹਾਰਾਜ ਕਹਿੰਦੇ ਜਿਹੜਾ ਸ਼ਸਤਰ ਧਾਰਨ ਨਹੀਂ ਕਰਦਾ, ਬਿਨ ਸ਼ਸਤਰ ਕੇਸੰਗ ਨਰੋ ਭੇਡ ਜਾਨੋ। ਜਿਹਦੇ ਸ਼ਸਤਰ ਨਹੀਂ ਧਾਰੇ ਹੋਏ, ਜਿਨ੍ਹਾਂ ਨੇ ਕੇਸ ਨਹੀਂ ਰੱਖੇ ਹੋਏ, ਕਹਿੰਦੇ ਮਹਾਰਾਜ ਕਹਿੰਦੇ ਮੇਰੀ ਨਜ਼ਰ 'ਚ ਭੇਡ ਨੇ। ਆਹ ਦੇਖੋ ਸਿੰਘਾ, ਨਾਂ ਕੀ ਹੈ ਤੇਰਾ?
ਰਸਪਾਲ ਸਿੰਘ ਹੈ ਬਾਬਾ ਜੀ।
ਰਸਪਾਲ ਸਿੰਘ। ਸਿੰਘ ਸਿੰਘ ਸਾਨੂੰ ਨਾਂ ਕਿਹਨੇ ਦਿੱਤਾ?
ਹਾਂਜੀ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ।
ਹਾਂਜੀ।
ਸਿੰਘ ਦਾ ਮਤਲਬ ਹੁੰਦਾ ਸ਼ੇਰ।
ਸ਼ੇਰ ਦੇਖਿਆ, ਸ਼ੇਰ ਦੀ ਬਣਤਰ ਵਾਲ ਹੁੰਦੇ ਆਲੇ ਦੁਆਲੇ ਕਿੱਡੇ ਕਿੱਡੇ, ਜੇ ਉਹਨੂੰ ਵਾਲ ਮੁੰਨਦੀ ਉਹ ਤਾਂ ਭੇਡ ਜੀ ਬਣ ਜਾਂਦੀ ਹੈ, ਹਨਾ।
ਹਾਂਜੀ ਹਾਂਜੀ
ਕੇਸ ਰੱਖਿਆ ਕਰ ਤੂੰ, ਮੈਂ ਤੈਨੂੰ ਪਿਆਰ ਨਾਲ ਹੀ ਕਹਿਣਾ।
ਠੀਕ
ਮਹਾਰਾਜ ਕਹਿੰਦੇ ਜਿਹਨੇ ਕੇਸ ਨਹੀਂ ਰੱਖੇ, ਸ਼ਾਸਤਰ ਨਹੀਂ ਧਾਰੇ, ਉਹ ਭੇਡ ਹੈ, ਨਾਲੇ ਟੋਪੀ ਨਹੀਂ ਲਈਦੀ।
ਠੀਕ ਹੈ ਬਾਬਾ ਜੀ, ਸੱਤ।
ਇਹ ਵੀ ਮਹਾਰਾਜ ਨੇ ਸਾਨੂੰ ਕਹਿੰਦੇ ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੇ।
ਠੀਕ
ਜਿਹਦੇ ਨਾਲ ਸਿੰਘ ਲੱਗਦਾ, ਜਿਹੜਾ ਸਿੱਖ ਕਹਾਉਂਦਾ, ਜੇ ਸਿਰ ਤੇ ਟੋਪੀ ਲੈਂਦਾ ਨਾ, ਦਸਤਾਰ ਨਹੀਂ ਬੰਨ੍ਹਦਾ, ਕਹਿੰਦੇ ਉਹ ਸੱਤ ਜਨਮ ਕੋਹੜ ਦੇ ਰੋਗ ਨਾਲ ਮਰਦਾ।
ਠੀਕ, ਸੱਤ ਵਾਰ।
ਕੋਈ ਕਹਿੰਦਾ ਹਾਂ ਬਾਬਾ ਜੀ ਖਾਲਸਾ ਜੀ ਇਹਨੂੰ ਸਰੋਪਾਓ ਦਿਓ ਸਿੰਘ ਨੂੰ, ਬੰਨਿਆ ਕਰੋਗੇ ਨਾ?
ਠੀਕ ਆ ਮਹਾਰਾਜ, ਸੱਤ ਵਜੇ ਜੀ।
ਠੀਕ ਹੈ ਜੀ।
ਬੰਨਿਆ ਕਰਨਾ। ਹਾਂ ਦੇਖੋ ਸਾਡੀ ਕੋਈ ਪਹਿਚਾਣ ਹੋਊਗੀ, ਸਾਡਾ ਕੋਈ ਪਹਿਰਾਵਾ ਹੋਊਗਾ ਮਹਾਰਾਜ ਦਾ ਬਖਸ਼ਿਆ ਹੋਇਆ। ਦੇਖੋ ਕੱਪੜੇ ਬੜੇ ਨੇ ਦੁਨੀਆ 'ਚ, ਸੋਹਣੇ ਸੋਹਣੇ ਮਹਿੰਗੇ ਮਹਿੰਗੇ ਬ੍ਰਾਂਡ ਨੇ, ਹਨਾ।
ਹਾਂਜੀ ਹਾਂਜੀ
ਤੇ ਜਿਹੜਾ ਵੀ ਬ੍ਰਾਂਡ ਮਹਿੰਗੇ ਤੋਂ ਮਹਿੰਗਾ ਪਾਉਣੇ ਆ, ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਉਹ ਬ੍ਰਾਂਡ ਦਾ ਕੀਮਤ ਨਹੀਂ ਰਹਿੰਦੀ, ਫਿੱਕਾ ਲੱਗਣ ਲੱਗ ਜਾਂਦਾ।
ਹਾਂਜੀ।
ਅੱਜ ਮਹਿੰਗਾ ਬ੍ਰਾਂਡ ਪਾਇਆ, ਦੋ ਚਾਰ ਮਹੀਨਿਆਂ ਬਾਅਦ ਦੇਖਣ ਵਾਲਾ ਕਹੂਗਾ ਵੀ ਆਹ ਕੀ ਪਾਇਆ ਤੇ ਇਹਦਾ ਰਿਵਾਜ ਹੀ ਨਹੀਂ। ਦੋ ਚਾਰ ਮਹੀਨੇ ਬਾਅਦ ਰਿਵਾਜ ਚਲਿਆ ਜਾਂਦਾ। ਆਹ ਬਾਣਾ, ਆਹ ਦਸਤਾਰਾਂ ਸੈਂਕੜੇ ਸਾਲ ਮਹਾਰਾਜ ਨੇ ਸਾਨੂੰ ਦਿੱਤੀਆਂ ਨੇ। ਇਹ ਬ੍ਰਾਂਡ ਰੋਜ਼ ਹੀ ਨਵਾਂ ਹੈ, ਨਿੱਤ ਨਵਾਂ ਹੈ। ਸ਼ਸਤਰਧਾਰੀ ਹੋਵੋ, ਦਸਤਾਰਧਾਰੀ ਹੋਵੋ, ਇਹਦੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਹੈ। ਜੇ ਦੁਸਹਿਰੇ ਦੇ ਦਿਨ ਕੁਛ ਕਰਨਾ ਹੈ, ਪੁੱਛਿਆ ਸੀ ਨਾ ਕੀ ਕਰੀਏ, ਹਜੂਰ ਸਾਹਿਬ ਦੀ ਧਰਤੀ ਤੇ ਅੱਜ ਵੀ ਦਰਬਾਰ ਏ ਖਾਲਸਾ ਸਜਦਾ ਹੈ, ਚਮਕੌਰ ਸਾਹਿਬ ਦੀ ਧਰਤੀ ਤੇ ਅੱਜ ਵੀ ਦਰਬਾਰ ਏ ਖਾਲਸਾ ਲੱਗਦਾ ਹੈ। ਉੱਥੇ ਜਾਇਆ ਕਰੋ, ਉਸ ਦਰਬਾਰ ਦੀ ਹਾਜ਼ਰੀ ਭਰਿਆ ਕਰੋ, ਉਹ ਦਰਬਾਰ ਏ ਖਾਲਸਾ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅਸੀਸਾਂ ਬਖਸ਼ਿਸ਼ਾਂ ਲੈ ਕੇ ਆਓ। ਐਂ ਗੁਲਾਮੀਆਂ ਦੂਰ ਹੋਣ, ਪਤਾ ਲੱਗੇਗਾ ਸਾਡੇ ਕਰਮ ਕੀ ਨੇ। ਇੱਕ ਜਿਹੜੇ ਅਸੀਂ ਸਮਝ ਨਹੀਂ ਲੈਂਦੇ, ਮੈਂ ਆਪਾਂ ਆਪਣੇ ਦੀ ਵੀ ਗੱਲ ਕਰਾਂ, ਜਿਹੜੇ ਅਸੀਂ ਜਾਣ ਬੁੱਝ ਕੇ ਵੀ ਇਹਨਾਂ ਗੱਲਾਂ ਤੇ ਗੌਰ ਨਹੀਂ ਕਰਦੇ। ਮਹਾਰਾਜ ਬਾਣੀ 'ਚ ਬਚਨ ਆਉਂਦਾ, ਹਾਥ ਦੀਪ ਕੂਏ ਪਰੇ। ਗੁਰਬਾਣੀ ਦਾ ਖਜ਼ਾਨਾ ਸਾਡੇ ਕੋਲ, ਬੜੇ ਚੜ੍ਹਦੀ ਕਲਾ ਵਾਲੇ ਪ੍ਰਚਾਰਕ ਸਾਡੇ ਕੋਲ, ਕੌਮ ਸਾਡੀ, ਇਤਿਹਾਸ ਸਾਡੇ ਕੋਲ ਬੜਮੁੱਲਾ, ਵਿਰਸਾ ਸਾਡਾ ਬੜਮੁੱਲਾ, ਅਸੀਂ ਉਹਦੇ ਤੇ ਗੌਰ ਨਹੀਂ ਕਰਦੇ, ਬਾਣੀ ਪੜ੍ਹਦੇ ਨਹੀਂ, ਇਤਿਹਾਸ ਤੋਂ ਕੋਈ ਸਮਝ ਨਹੀਂ ਲੈਂਦੇ। ਅਸੀਂ ਜਾਣ ਹੱਥ 'ਚ ਦੀਵਾ ਹੈ ਗਿਆਨ ਦੇਣ ਵਾਲਾ, ਪਰ ਵਿਕਾਰਾਂ ਦੇ ਖੂਹ 'ਚ ਡਿੱਗਦੇ ਆ ਜਾ ਕੇ। ਇਹ ਵੀ ਸਾਡੇ ਅੰਦਰ ਦਾ ਰਾਵਣ ਹੀ ਹੈ, ਇਹਨੂੰ ਅਸੀਂ ਗੁਰੂ ਤੋਂ ਮੱਤ ਲੈ ਕੇ ਰਾਵਣ ਨੂੰ ਵੀ ਮਾਰਨਾ।
ਸੱਤ ਹੈ ਜੀ, ਸੱਤ ਹੈ,
ਠੀਕ, ਇਹ ਰਾਵਣ ਨੂੰ ਵੀ ਮਾਰਨਾ।
ਸੱਤ ਹੈ ਜੀ, ਸੱਤ ਹੈ।
ਵੀਰ ਤੂੰ ਵੀ ਗੌਰ ਕਰੀ ਹਨਾ, ਕੇਸ ਦਾੜੀ ਪ੍ਰਕਾਸ਼ ਕਰ, ਦਸਤਾਰ ਸਜਾਏਗਾ। ਛੋਟੇ ਛੋਟੇ ਬੱਚੇ, ਚਲੋ ਜਿੰਨੀ ਕੁ ਕੋਸ਼ਿਸ਼ ਹੁੰਦੀ ਆ ਕਰਦੇ ਆ, ਕਰਦੇ ਨੇ ਵੀ। ਦੇਖੋ ਸੋਹਣੇ ਲੱਗਦੇ ਨਾ ਦਸਤਾਰਾਂ ਸਜਾਈਆਂ ਨੇ। ਇਹਨਾਂ ਨੂੰ ਵੀ, ਇਹਨਾਂ ਦੇ ਮਾਂ ਪਿਓ ਨੂੰ ਵੀ ਵਧਾਈਆਂ ਨੇ ਹਨਾ। ਤੇ ਸਾਡੇ ਕਰਕੇ ਸਾਡੇ ਮਾਂ ਪਿਓ ਦਾ ਵੀ ਸਤਿਕਾਰ ਹੈ। ਬਸ ਸਾਡੇ ਘਰਾਂ 'ਚ ਹੀ ਸਾਡੇ ਸਵਰਗ ਬਣ ਜਾਣੇ ਨੇ, ਧਰਮਸ਼ਾਲਾ ਬਣ ਜਾਣੀਆਂ ਨੇ। ਤੇ ਠੀਕ ਆ ਭਾਈ, ਹੁਣ ਪਤਾ ਲੱਗਿਆ ਕੀ ਕਰਨਾ?
ਠੀਕ ਹੈ ਬਾਬਾ ਜੀ, ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਬਾਬਾ ਜੀ
ਚਲੋ ਵੀ ਬਾਬਾ ਜੀ ਤੁਸੀਂ ਲਾਓ ਡਿਊਟੀ ਹਨਾ, ਠੀਕ ਸਮਝਾਓ ਫਿਰ।
ਆ ਜਾਓ ਜੀ, ਆ ਜਾਓ। ਠੀਕ ਹੈ ਜੀ।
ਠੀਕ ਆ ਮਹਾਰਾਜ,
ਆਹ ਫੋਨ ਤੁਹਾਡਾ ਵੀ ਸੀਗਾ।
ਬਹੁਤ ਬਹੁਤ ਧੰਨਵਾਦ ਮਹਾਰਾਜ ਤੁਹਾਡਾ।
ਠੀਕ, ਚੰਗਾ ਵੀ ਬੱਚਿਓ।
ਆਪਾਂ ਵੀਰੇ ਦੇਖ ਗੱਲ ਸੁਣ, ਅਗਲੀ ਵਾਰ ਨੂੰ ਆਪਾਂ ਕਿਸੇ ਦੁਸਹਿਰੇ ਤੇ ਨਹੀਂ ਜਾਣਾ, ਆਪਾਂ ਚਮਕੌਰ ਸਾਹਿਬ ਚੱਲਾਂਗੇ,
ਚਮਕੌਰ ਸਾਹਿਬ
ਬਿਲਕੁਲ ਬਿਲਕੁਲ, ਆਪਾਂ ਸਾਰੇ
ਆ
ਚੱਲਾਂਗੇ, ਠੀਕ ਹੈ।
ਇਕੱਠੇ ਹੋ ਗਏ ਨਾ ਜਿੰਨੇ ਆਪਣੇ, ਆਪਾਂ ਹੋਰਾਂ ਨੂੰ ਵੀ ਕੋਸ਼ਿਸ਼ ਕਰਾਂਗੇ, ਆਪਣੇ ਯਾਰ ਮਿੱਤਰ ਜਿਹੜੇ ਹੈਗੇ ਦੱਸਾਂਗੇ।
ਉਸ ਦਰਬਾਰ 'ਤੇ ਚੱਲਾਂਗੇ ਆਪਾਂ। ਹਾਂ ਬਿਲਕੁਲ, ਨਾਲੇ ਯਾਰ ਐਂ ਕਰ, ਨਾਲੇ ਐਂ ਕਰ, ਤੂੰ ਵੀ ਯਾਰ ਟੋਪੀ ਜਿਹੀ ਲਾ ਕੇ ਨਾ ਤੂੰ ਹੁਣ ਵਾਲ ਰੱਖ ਹੀ ਲੈ ਹਾਂ।
ਨਹੀਂ, ਮੈਂ ਹੁਣ ਮੈਂ ਰੱਖ ਹੀ ਲੈਣੇ ਆ।
ਹਾਂ ਰੱਖ ਲਾ ਵੀਰੇ, ਠੀਕ ਆ ਵੀਰੇ, ਆਓ ਲੇਟ ਹੋ ਗਏ ਯਾਰ ਪਹਿਲਾਂ ਹੀ ਘਰੋਂ। ਹਾਂ।